ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਦੁਬਾਰ ਤੋਂ ਪਿੰਡ ਮਾਜਰੇ ਬਾਬਾ ਫਾਰਮ ਤੇ ਪਹੁੰਚੇ ਆਂ, ਬਾਬਾ ਦਲਜੀਤ ਸਿੰਘ ਉਹਨਾਂ ਕੋਲੇ। ਇਹਨਾਂ ਕੋਲੇ ਇੱਕ ਮਸ਼ੀਨ ਜਿਹੜੀ ਰੇਹ ਖੰਡਾਉਣ ਵਾਲੀ ਹੈ, ਜਿਹਨੂੰ ਆਪਾਂ ਵੈਸੇ ਪੰਜਾਬੀ 'ਚ ਤਾਂ ਰੇਹ ਖੰਡਾਉਣ ਵਾਲੀ ਕਹਿ ਦਿੰਦੇ ਆ, ਇਹਦਾ ਨਾਮ ਹੈਗਾ ਫਰਟੀਲਾਈਜ਼ਰ ਸਪਰੈਡਰ। ਤੇ ਇਸ ਦੀ ਜਾਣਕਾਰੀ ਲੈਂਦੇ ਹਾਂ ਆਪਾਂ ਬਾਬਾ ਜੀ ਕੋਲੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਤੁਸੀਂ ਸਾਡੇ ਕੋਲ ਦੁਬਾਰਾ ਫੇਰ ਆਏ ਜੀ।
ਜੀ।
ਬਹੁਤ ਬਹੁਤ ਗੋਰੇ ਤੇਰਾ ਧੰਨਵਾਦ ਵੀਰ। ਹਾਂਜੀ।
ਬਾਬਾ ਜੀ, ਇਹ ਜਿਹੜਾ ਫਰਟੀਲਾਈਜ਼ਰ ਸਪਰੈਡਰ ਆ ਆਪਣਾ, ਇਹਦੇ ਬਾਰੇ ਮੈਨੂੰ ਜਾਣਕਾਰੀ ਦਿਓ ਵੀ ਇਹ ਚੀਜ਼ ਦਾ ਕੋਈ ਫਾਇਦਾ ਵੀ ਹੈ?
ਹਾਂਜੀ, ਗੋਰੇ, ਇਹਦਾ ਫਾਇਦਾ ਜੇ ਤੁਸੀਂ ਦੱਸੋ, ਹੁਣ ਜਿਹੜਾ ਖਾਦ ਪਵਾਉਂਦੇ ਆ ਆਪਾਂ ਲੇਬਰ ਤੋਂ, ਉਹ 100 ਰੁਪਏ ਕੱਟਾ ਕਰਤਾ।
ਹਾਂਜੀ, ਠੀਕ ਹੈ ਜੀ। ਆਹੋ, ਪਹਿਲਾਂ 50 ਰੁਪਏ ਸੀ।
ਪਹਿਲਾਂ 50 ਰੁਪਏ ਤੇ ਹੁਣ 100 ਰੁਪਏ ਕੱਟਾ ਕਰਤਾ।
ਅੱਛਾ ਜੀ।
ਅਸੀਂ ਸਾਰਾ ਜਿੰਨਾ ਝੋਨਾ ਲਾਇਆ, ਤੁਹਾਨੂੰ ਪਤਾ ਹੀ ਆ ਵੀ ਆਪਣੇ ਕੋਲ ਝੋਨਾ ਜ਼ਿਆਦਾ।
ਹਾਂਜੀ।
ਅਸੀਂ ਕੱਦੂ ਤੋਂ ਪਹਿਲਾਂ ਹੀ ਪਾਤਾ ਸਾਰਾ।
ਅੱਛਾ।
ਤਿੰਨ ਤਿੰਨ ਕੱਟੇ ਜਿਹੜੇ ਨੇ ਉਹ ਪਹਿਲਾਂ ਹੀ ਪਾਤੇ।
ਪਹਿਲਾਂ ਹੀ ਪਾਤੇ।
ਪਹਿਲਾਂ ਹੀ ਪਾਤੇ ਜੀ।
ਠੀਕ ਹੈ।
ਟਰੈਕਟਰ ਦੇ ਮਗਰ ਪਾਇਆ।
ਇਹਦੇ ਨਾਲ ਹੀ?
ਇਹਦੇ ਨਾਲ ਹੀ ਪਹਿਲਾਂ ਹੀ ਪਾਤੇ। ਬਾਅਦ ਚ ਕੱਦੂ ਕਰਿਆ, ਜੀਰੀ ਲਾਤੀ, ਮੁੜ ਕੇ ਜਾਣਾ ਨਹੀਂ। ਅਸੀਂ ਐਤਕੀਂ ਪਹਿਲੀ ਵਾਰ ਲਿੱਤਾ, ਕੁਛ ਕਿੱਲੇ ਅਸੀਂ ਛੱਡ ਲਏ ਤੇ।
ਅੱਛਾ ਜੀ।
ਵੀ ਚਲੋ ਪਤਾ ਤਾਂ ਲੱਗੇ। ਪਹਿਲੀ ਤਾਂ ਗੱਲ ਆ, ਜਿਹੜਾ ਆਪਾਂ ਜੀਰੀ ਲਾਉਂਦੇ ਆ ਝੋਨਾ, ਜਿਹਦੇ ਚ ਆਪਾਂ ਪਹਿਲਾਂ ਖਾਦ ਪਾਤੀ, ਉਹਦਾ ਫਰਕ ਹੀ ਰਹਿਣਾ, ਉਹਨੇ ਸੁੱਕਣਾ ਹੀ ਨਹੀਂ, ਹਰਾ ਹੀ ਰਹਿਣਾ।
ਹਾਂਜੀ, ਹਾਂਜੀ, ਠੀਕ ਹੈ।
ਦੂਜਾ ਗੱਲ ਇਹ ਆ, ਇਹ ਦੋ ਬੰਦੇ ਇੱਕ ਦਿਹਾੜੀ ਦੇ ਵਿੱਚ 200 ਕਿੱਲੇ ਦੇ ਵਿੱਚ ਖਾਦ ਪਾ ਦੇਣਗੇ।
ਹਾਂਜੀ, ਹਾਂਜੀ, ਅੱਛਾ।
ਇਹਦੀ ਕੋਈ ਬ੍ਰੇਕ ਡਾਊਨ ਹੀ ਨਹੀਂ।
ਹਾਂ।
ਚਾਹੇ ਤੁਸੀਂ ਇੱਕ ਕਿੱਲੇ ਦਾ ਇੱਕ ਕੱਟਾ ਪਾ ਲਓ, ਚਾਹੇ ਦੋ ਪਾ ਲਓ, ਚਾਹੇ ਚਾਰ ਪਾ ਲਓ। ਇਹਦੇ ਵਿੱਚ ਲੱਗਿਆ ਸਟੈਂਡਰਡ ਸਟੀਲ ਦਾ ਬਣਿਆ ਹੋਇਆ।
ਜੀ।
ਇਹ ਹਾਈਡ੍ਰੋਲਿਕ ਨਾਲ ਚੱਲਦਾ।
ਇਹ ਕਿੱਥੋਂ ਤੁਸੀਂ ਕਹਿੰਦੇ ਸੀਗੇ?
ਆਹ ਦੇਖੋ, ਆਹ ਇਹਨੂੰ ਮੋਟਰ ਲੱਗੀ ਹੋਈ ਆ।
ਅੱਛਾ ਜੀ।
ਗੇਅਰ ਨਹੀਂ ਹੈਗਾ, ਹਾਈਡ੍ਰੋਲਿਕ ਮੋਟਰ ਲੱਗੀ ਹੋਈ ਆ।
ਠੀਕ ਹੈ ਜੀ।
ਤੇ ਉਹਦੇ ਨਾਲ ਚੱਲਦਾ ਜੀ।
ਠੀਕ ਹੈ ਜੀ।
ਚਾਹੇ ਇੱਕ ਪਾਸਾ ਬੰਦ ਕਰ ਲਓ ਇਹਦਾ, ਦੋ ਪਾਸੇ ਨੂੰ ਪੈਂਦਾ ਕਰ ਲਓ, ਚਾਹੇ ਤਿੰਨਾਂ ਪਾਸੇ ਨੂੰ ਪੈਂਦਾ ਕਰ ਲਓ।
ਹਾਂ, ਚਾਹੇ ਤਿੰਨਾਂ ਪਾਸੇ। ਅੱਛਾ ਬਾਬਾ ਜੀ, ਇਹ ਫਾਂਟ ਕਿੰਨੀ ਕੁ ਲੈ ਜਾਂਦਾ ਚੌੜੀ?
ਇਹ 50 ਫੁੱਟ।
50 ਫੁੱਟ ਚੌੜਾ ਹੀ ਫਾਂਟ ਲੈ ਜਾਂਦਾ।
50 ਫੁੱਟ, 50-55 ਫੁੱਟ ਇਹ ਚੌੜੀ ਲੈ ਜਾਂਦਾ। ਪਾਈਪਾਂ ਲੱਗ ਜਾਣੀਆਂ ਨੇ।
ਹਾਂਜੀ।
ਪਾਈਪਾਂ ਲੱਗ ਕੇ ਇਹਦਾ 1 ਮਿੰਟ ਦੀ ਵੀ ਬ੍ਰੇਕ ਡਾਊਨ ਨਹੀਂ ਜੀ ਇਹਦੀ।
ਇਹ ਪਾਈਪਾਂ ਫਿਰ ਟਰੈਕਟਰ ਨੂੰ ਪ੍ਰੈਸ਼ਰ
ਟਰੈਕਟਰ ਦੇ ਨਾਲ ਪ੍ਰੈਸ਼ਰ ਦੇ ਦੇਣਾ।
ਹਾਂਜੀ।
ਕੋਈ ਉੱਚਾ ਨੀਵਾਂ ਨਾ, ਕੋਈ ਕ੍ਰੋਸ ਟੁੱਟਣਾ ਨਾ, ਲੈਣ ਨਾ ਦੇਣ।
ਠੀਕ ਹੈ ਜੀ।
ਜਿੰਨਾ ਮਰਜ਼ੀ ਪਾ ਲਓ, ਇੱਥੋਂ ਇਹ ਬੰਦ ਹੋ ਜਾਣਾ ਜੀ।
ਅੱਛਾ, ਆਹ ਇਹਦਾ
ਆਹ ਇਹਦਾ ਬੰਦ ਆ ਆਹ।
ਇਹ ਬੰਦ ਵਾਲਾ
ਬੰਦ ਜੇ ਆਪਾਂ ਰਸਤੇ 'ਚ ਲੈ ਕੇ ਜਾਣਾ।
ਹਾਂ।
ਜਦੋਂ ਆਪਾਂ ਖੋਲ੍ਹਣਾ, ਬਾਜੇ ਦੇ ਜਿੰਨਾ ਪਾਉਣਾ, ਇੱਕ ਥੈਲਾ ਪਾਉਣਾ ਇੱਕ ਪਾ ਲਓ, ਦੋ ਪਾਉਣੇ ਆ, ਉਹ ਤਾਂ ਬੰਨ੍ਹ ਕੇ ਉੱਥੇ ਪਾ ਲੈਣਾ।
ਹਾਂ, ਠੀਕ ਹੈ ਜੀ।
ਅਸੀਂ ਇਹਦੇ ਵਿੱਚ ਪਟਾਸ ਜੀ, ਕੋਈ ਪਟਾਸ ਵਰਗੀ ਸੀ, ਆਹ ਲੋਹਾ ਲਾਹਾ ਜਿਹਾ ਉਹ ਵੀ ਰਲਾਇਆ।
ਜੀ, ਅੱਛਾ।
ਉਹ ਵੀ ਰਲਾ ਕੇ ਜਾਣੀ ਕਿ ਉਹਨੂੰ ਦੋ ਦੋ ਤਿੰਨ ਤਿੰਨ ਥੈਲੇ ਪਾਓ, ਜ਼ਿਆਦਾ ਭਰੋ ਨਾ ਉਹਦੇ ਨਾਲ।
ਅੱਛਾ ਜੀ।
ਜਾਣੀ ਕਿ ਇਹਦੇ ਵਿੱਚ ਇਹੋ ਜਿਹਾ ਜੁਗਾੜ ਲੱਗਿਆ ਹੋਇਆ, ਆਜੋ ਤੁਹਾਨੂੰ ਮੈਂ ਦਿਖਾਉਣਾ।
ਜੀ।
ਆਹ ਦੇਖੋ, ਇਹਦੇ ਚਾਰ ਲੱਗੀਆਂ ਹੋਈਆਂ ਨੇ, ਇੱਧਰ 'ਚ ਹੀ ਦੇਖੋ ਆਓ।
ਹਾਂਜੀ।
ਇਹ ਵਿੱਚ ਜੰਮਣ ਨਹੀਂ ਦਿੰਦਾ। ਨਹੀਂ ਬਾਕੀਆਂ ਦੇ ਵਿੱਚ ਜਿਹੜਾ ਜੰਮ ਜਾਂਦਾ, ਦੇਖੋ।
ਹਾਂਜੀ।
ਇਹ ਜੰਮਣ ਨਹੀਂ ਦਿੰਦਾ ਹੈਗਾ ਵਿੱਚ।
ਠੀਕ ਹੈ ਜੀ।
ਉਹਨਾਂ ਨੇ ਸਾਰਾ ਸਟੈਂਡਰਡ ਘੁੰਮਦਾ ਰਹਿੰਦਾ, ਸਟੈਂਡਰਡ ਸਟੀਲ ਦਾ ਬਣਿਆ ਹੋਇਆ।
ਇਹ ਘੁੰਮਦਾ ਰਹਿੰਦਾ ਜੀ ਇਹ। ਠੀਕ ਹੈ ਜੀ।
ਤੇ ਆਹ ਜਾਲੀ ਵੀ ਉਹਨਾਂ ਨੇ ਲਾਈ ਆ ਵੀ ਕੋਈ ਵਿੱਚ ਇਹਦੇ, ਇਹ ਤਾਂ ਲਾਈ ਆ ਵੀ ਜਿਵੇਂ ਜੰਮਿਆ ਹੁੰਦਾ ਖਾਦ, ਕੋਈ ਰੋੜੀ ਨਾ ਜਾਵੇ, ਰੋੜੀ ਉੱਤੇ ਹੀ ਰਹਿ ਜਾਣੀ ਆ।
ਇਹ ਜਾਲੀ ਕਾਹਦੇ ਵਾਸਤੇ ਜੀ? ਹਾਂ, ਖਾਦ ਜੰਮੀ ਡਲਾ ਬਣ ਜਾਂਦਾ। ਹਾਂ, ਇਹਦੇ ਵਿੱਚ ਠੀਕ ਹੈ ਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਵਧੀਆ।
ਹੂੰ।
ਮੈਂ ਕਿਸਾਨ ਵੀਰਾਂ ਨੂੰ ਇਹੀ ਗੱਲ ਕਹਿਣਾ ਵੀ ਇਹ ਲਓ ਤਾਂ ਲੇਬਰ ਆ।
ਜੀ। ਹਾਂ।
ਹੁਣ ਜਿਵੇਂ ਅਸੀਂ 400-500 ਜ਼ਿਆਦਾ ਹੀ ਪੈ ਜਾਣਾ ਸੀ, ਸਾਡੇ ਤਾਂ ਬਹੁਤ ਜ਼ਿਆਦਾ ਆ ਗਿਆ।
ਹਾਂਜੀ।
ਕੋਈ ਨਹੀਂ, ਟਰਾਲੀ ਭਰ ਕੇ ਲੈ ਕੇ ਜਾਓ, ਪਹਿਲਾਂ ਹੀ ਪਾ ਦਿਓ, ਪਹਿਲਾਂ ਹੀ ਪਾ ਦਿਓ, ਪਹਿਲਾਂ ਪਾ ਕੇ ਮੁੜ ਕੇ ਖੇਤ ਦੇ ਵਿੱਚ ਵੜਨਾ ਨਹੀਂ।
ਹੂੰ। ਪਹਿਲਾਂ ਹੀ ਪਾ ਦਿਓ, ਠੀਕ ਹੈ ਜੀ। ਹਾਂਜੀ। ਕਿਹੜੀ ਕੰਪਨੀ ਦਾ ਲਿਆਂਦਾ ਤੁਸੀਂ ਇਹ?
ਇਹ ਵੀਰ ਯੋਧਾ ਜੀ, ਲੁਧਿਆਣੇ ਆ ਜੀ, ਪਿੰਡ ਗੋਬਿੰਦਗੜ੍ਹ ਲੁਧਿਆਣੇ ਚ ਪੈਂਦਾ, ਜਗਿਆਣੇ ਪਿੰਡ ਦੇ ਵਿੱਚ, ਉੱਥੋਂ ਲੈ ਕੇ ਆਏ ਸੀ।
ਵੀ ਹਾਂ। ਹਾਂਜੀ। ਠੀਕ ਹੈ ਜੀ। ਹਾਂ ਜੀ।
ਮਾਰਕੀਟ ਨਾਲੋਂ ਵਧੀਆ ਤੇ ਮਾਰਕੀਟ ਨਾਲੋਂ ਬਹੁਤ ਹੀ ਸਸਤਾ।
ਠੀਕ ਹੈ ਜੀ।
ਬੰਦਾ ਉਹ ਵੀ ਗੁੱਡੇ ਆ ਜੀ, ਰੂਟਾਵੇਟਰ ਵੀ ਆਪਣੇ ਕੋਲ ਉਹਨਾਂ ਦਾ ਹੀ ਆ।
ਹਾਂਜੀ। ਹਾਂ, ਆਪਾਂ ਨੇ ਉਹਨਾਂ ਦੀ ਰੂਟਾਵੇਟਰ ਦੀ ਇੱਕ ਵਾਰ ਵੀਡੀਓ ਬਣਾ ਕੇ ਲਿਆਏ ਤੇ ਬਹੁਤ ਭਗਤ ਆਦਮੀ ਨੇ ਉਹ, ਇਹਨਾਂ ਦੇ ਓਨਰ ਨੇ ਜਿਹੜੇ।
ਵੀਡੀਓ ਬਣਾਏ ਤੇ ਬਹੁਤਾ ਹੀ ਭਗਤ ਆਦਮੀ ਆ, ਜਿਹੜਾ ਜੇ ਜਿਵੇਂ ਕਹਿਤਾ ਉਦਾਂ ਹੀ ਕਰ ਦੇਣਾ, ਕਹਿਣਾ ਕਰ ਲੋ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਾਣੀ ਕਿ ਜੇ ਇਹਦੀ ਆਪਾਂ ਕੀਮਤ ਦੱਸਣੀ ਨਹੀਂ, ਕਿਉਂ ਕੀਮਤਾਂ ਵੱਧਦੀਆਂ ਘਟਦੀਆਂ ਰਹਿੰਦੀਆਂ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਜਿਹੜੇ ਰੇਟ ਉਹਨੇ ਦਿੱਤੇ ਨੇ, ਸੋਚ ਵੀ ਨਹੀਂ ਸਕਦੇ।
ਹਾਂ, ਵਧੀਆ ਘਟਦੇ ਰਹਿੰਦੀ। ਹਾਂਜੀ। ਅੱਛਾ, ਠੀਕ ਹੈ ਜੀ।
ਉਹ ਬੰਦਾ ਹੀ ਐਡਾ ਬੜਾ।
ਹੂੰ।
ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਜੇ ਲੈਣਾ ਹੋਵੇ ਜ਼ਿਆਦਾ ਉਹ ਆ ਜੀ, ਕਿਸਾਨਾਂ ਦਾ ਫਾਇਦਾ।
ਹਾਂਜੀ। ਠੀਕ ਹੈ ਜੀ।
ਇਹਦੇ ਵਿੱਚ ਚਰੀ ਵੀ ਬੀਜੀ ਆ ਅਸੀਂ ਜੀ, ਚਰੀ ਵੀ ਬੀਜੀ ਆ ਜੀ, ਚਰੀ ਦਾ ਉਹ ਓਕਣੇ ਆ ਜੀ, ਅਸੀਂ ਚਰੀ ਬੀਜੀ ਆ, ਚਰੀ ਤੁਹਾਨੂੰ ਦਿਖਾ ਦਾਂਗੇ, ਚਰੀ ਪੂਰੀ ਟੌਪ ਦੀ ਜੰਮੀ ਆ।
ਕਿਸਾਨਾਂ ਦਾ ਫਾਇਦਾ। ਅੱਛਾ, ਜਿਵੇਂ ਆਪਾਂ ਚਰੀ ਦਾ ਛਿੱਟਾ ਦਿੰਦੇ ਆ।
ਵਿੱਚੇ ਅਸੀਂ ਡਾਈ ਰਲਾ ਲਿਆ, ਵਿੱਚੇ ਚਰੀ ਰਲਾ ਲਈ, ਚਰੀ ਉਹ ਨਵੇਂ ਗਾੜ ਕੱਢੀ ਆ ਜੀ, ਚਰੀ ਪਾਈ।
ਹਾਂ। ਅੱਛਾ, ਇਹ ਤੁਸੀਂ ਨਵੀਂ ਕਾਢ ਕੱਢਤੀ ਹੈ।
ਪਹਿਲਾਂ ਅਸੀਂ ਥੋੜੀ ਬੀਜੀ, ਬੀ ਘੱਟ ਰੱਖਿਆ ਵੀ ਕਿਤੇ ਜ਼ਿਆਦਾ ਨਾ ਪੈ ਜਾਵੇ।
ਅੱਛਾ। ਹਾਂ।
ਦੋ ਵਾਰ ਗੇੜਾ ਦਿੱਤਾ ਗਾਂ ਨੂੰ, ਕਿਉਂ ਪਤਾ ਨਹੀਂ ਸੀ ਵੀ ਕਿੰਨੇ ਕਿਤੇ ਪੈਣੀ ਆ। ਹੁਣ ਪਤਾ ਲੱਗ ਗਿਆ ਵੀ ਇੰਨੇ ਕਿਤੇ ਖੋਲੇ ਤੇ ਪਾ ਦਿੰਦੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਮੱਕੀ ਵੀ ਬੀਜ ਦਿੰਦਾ ਜੀ ਇਹ, ਜੇ ਮੱਕੀ ਦਾ ਛੱਟਾ ਦੇਣਾ ਆਪਾਂ, ਉਹ ਵੀ ਦੇ ਦਿੰਦਾ ਜੀ।
ਅੱਛਾ, ਮੱਕੀ ਵੀ ਬੀਜ ਦਿਓ, ਮੱਕੀ ਦਾ ਛਿੱਟਾ ਵੀ ਦੇ ਹੋ ਜਾਊਗਾ ਇਹਦੇ ਨਾਲ।
ਹਾਂਜੀ, ਉਹ ਵੀ ਦੇ ਦਿੰਦਾ ਜੀ। ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ,
ਚਲੋ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ ਫਿਰ ਇਹ। ਠੀਕ ਹੈ। ਤੇ ਠੀਕ ਹੈ ਬਾਬਾ ਜੀ, ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।
ਤੇ ਕਿਸਾਨ ਵੀਰੋ, ਇਹ ਜਿਹੜਾ ਤੁਹਾਨੂੰ ਦਿਖਾਇਆ ਫਰਟੀਲਾਈਜ਼ਰ ਮਤਲਬ ਫੀਡਰ, ਇਹਦੇ ਨਾਲ ਇੰਨੀ ਵਧੀਆ ਇਹਨਾਂ ਨੇ ਬਾਬਾ ਜੀ ਨੇ ਇਹਦੇ ਨਾਲ ਚਰੀ ਵੀ ਬੀਜੀ, ਇਹ ਵੀ ਤਜਰਬਾ ਕਰਕੇ ਦੇਖਿਆ, ਉਹ ਤਜਰਬਾ ਵੀ ਕਾਮਯਾਬ ਰਿਹਾ। ਬਾਬਾ ਜੀ ਕਹਿੰਦੇ ਇਹਦੇ ਗਾਹਾਂ ਨੂੰ ਮੱਕੀ ਵੀ ਬੀਜਾਂਗੇ, ਮੱਕੀ ਵੀ ਬੀਜੂਗੀ ਇਹ। ਤੇ ਡਾਈ ਤੇ ਬਾਕੀ ਯੂਰੀਆ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਮਹਿੰਗਾ ਹੋ ਗਿਆ ਜੀ, 100 ਰੁਪਈਆ ਕੱਟਾ ਜਿਹੜਾ ਉਹ ਲੇਬਰ ਪਾਉਂਦੀ ਹੈ।
ਤੇ ਇਹ ਜਾਣਕਾਰੀ ਕਿਸਾਨ ਵੀਰੋ ਤੁਹਾਨੂੰ ਕਿੱਦਾਂ ਲੱਗੀ ਤੇ ਇਹਦੇ ਬਾਰੇ ਜਰੂਰ ਦੱਸਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੇ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ, ਤਦ ਤੱਕ ਦਿਓ ਆਗਿਆ, ਰੱਬ ਰਾਖਾ ਜੀ।